ਅੱਜ ਆਪਾਂ ਖੜੇ ਆ ਸਥਾਨ ਡੇਰਾ ਬਾਬਾ ਬ੍ਰਹਮਚਾਰੀ ਜੀ ਦੇ, ਪਿੰਡਾ ਬਾਜੇਵਾਲਾ, ਜ਼ਿਲ੍ਹਾ ਮਾਨਸਾ, ਮੂਸੇ ਦੇ ਲਾਗੇ ਪੈ ਜਾਂਦਾ। ਆਓ ਕਰਦੇ ਆਂ ਭਰਾਵਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਇੱਕ ਬਾਈ ਜੀ, ਨਾਮਾਂ ਬਾਰੇ ਵੇਰਵਾ ਪਾ ਦਿਓ, ਕਿਹੜੇ ਕਿਹੜੇ ਨਾਮ ਰੱਖਿਆ ਤੇ ਆਉਣ ਵਾਲੀ ਅਠਾਈ ਤਰੀਕ ਨੂੰ ਤਿੰਨੋਂ ਡਰਾ ਕੱਢ ਦੇਣੇ ਆ।
ਤਿੰਨੇ ਡਰਾ ਕੱਢ ਦੇਣੇ ਵੀ, ਵੱਡਾ ਤੇ ਟੌਪ ਦਾ ਡਰਾ ਕੱਢਣਾ ਆਪਾਂ। ਪਹਿਲੇ ਨਾਮ 'ਚ ਥਾਰ ਦੇਵਾਂਗੇ। ਜੇ ਕਿਸੇ ਨੇ ਥਾਰ ਨਹੀਂ ਲੈਣੀ ਤਾਂ ਟਰੈਕਟਰ ਲਿਜਾ ਸਕਦੇ ਹੋ ਫੋਰ ਬਾਈ ਫੋਰ।
ਠੀਕ ਆ ਬਾਈ।
ਤੇ ਦੂਜੇ ਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਜਮਾ ਨਵਾਂ ਨੁੱਕਾ ਹੈ।
ਠੀਕ ਹੈ ਬਾਈ।
ਤੇ ਬੁਲਟ ਦੀ ਚੁਆਇਸ ਚ ਅੱਗੇ ਆ ਗਿਆ ਫੋਰਡ ਮੋਡੀਫਾਈ, ਜਮਾ ਤਿਆਰ ਕਰਾਇਆ ਖੜਾ ਬਈ, ਟੂ ਕੇ ਦਾ ਪੇਂਟ ਕਰਾਇਆ ਹੈਗਾ।
ਹਾਂਜੀ।
ਤੇ ਬਾਕੀ ਬਾਈ ਜੇ ਕਿਸੇ ਨੇ ਪੇਮੈਂਟ ਲਿਜਾਣੀ ਹੈ ਤਾਂ ਸਾਰੇ ਨਾਮਾਂ ਦੇ ਵਿੱਚ ਆਪਸ਼ਨ ਹੈਗੀ ਹੈਗੀ ਪੇਮੈਂਟ ਦੀ।
ਠੀਕ ਹੈ ਬਾਈ। ਠੀਕ ਹੈ ਬਾਈ, ਇੱਕ ਕਮੇਟੀ ਨੰਬਰ ਨੋਟ ਕਰਾ ਦਿਓ ਜੀ।
ਤੇ ਨੰਬਰ ਨੋਟ ਕਰ ਲਓ ਬਈ, ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ। ਇਹ ਨੰਬਰ ਤੇ ਕਰਕੇ ਪੇਮੈਂਟ ਸਕਰੀਨਸ਼ਾਟ ਭੇਜ ਦਿਓ, ਕੂਪਨ ਮਿਲ ਜਾਣਗੇ।
ਲਈ
ਤੇ ਜਿਹੜੀ ਲੰਡੀ ਜੀਪ ਹੈ ਉਹਦੇ ਕੂਪਨ ਉਹਨਾਂ ਨੂੰ ਮਿਲਣਗੇ ਜਿਹੜਾ ਹਜ਼ਾਰ ਜਾਂ ਦੋ ਹਜ਼ਾਰ ਜਾਂ ਪੰਜ ਹਜ਼ਾਰ ਉਸ ਤੋਂ ਵੱਧ ਨਹੀਂ ਪੇਮੈਂਟ ਕਰੂਗਾ।
ਲਈ ਭਰਾਵੋ, ਖਿੱਚ ਕੇ ਟੋਕਨ ਮਾਰੋ। ਭਰਾਵ ਨਾ ਕੰਬੋ ਪੈਕ ਵਾਲਾ ਕੰਮ ਕਰਤਾ, ਕਹਿੰਦੇ ਹਰੇਕ ਚੀਜ਼ ਦੋ ਦੋ, ਦੋ ਗੱਡੀਆਂ, ਦੋ ਟਰੈਕਟਰ, ਦੋ ਬੁਲਟ,
ਦੋ ਦੋ, ਦੋ ਸਕੂਟਰੀਆਂ ਬਾਈ, ਦੋ ਏਸੀ, ਦੋ ਸਾਈਕਲ।
ਲਈ ਭਰਾਵੋ, ਹੁਣ ਤਾਂ ਸੋਡੀ ਕਮੀ ਆ ਟੋਕਨ ਪਾਉਣ ਦੀ। ਬਾਈਆਂ ਨੇ ਦਿਲ ਖੋਲ ਕੇ ਨਾਮ ਰੱਖਦੇ, ਦਿਲ ਖੋਲ ਕੇ ਕੂਪਨ ਪਾ ਦਿਓ। ਨੰਬਰ ਬਾਈ ਤੁਹਾਨੂੰ ਦੱਸਤਾ, ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ।
ਹਾਂਜੀ।